ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ?
ਅ, ਦੇਖੋ, ਅੱਜ ਥੋੜ੍ਹਾ ਜਿਹਾ ਹੀ ਅ, ਗੜਬੜ ਹੋ ਗਈ, ਬ੍ਰੇਕ ਪਹਿਲਾਂ ਲੈ ਲਈ ਗਈ ਕਿਉਂਕਿ ਉਹਦਾ ਫਾਲੋ ਅਪ ਸੀ।
ਜੀ।
ਅ, ਲੇਕਿਨ ਅਸੀਂ ਇਸ ਸੈਗਮੈਂਟ 'ਚ ਗੱਲਬਾਤ ਕਰਾਂਗੇ, ਪਰ ਇਸੇ ਹੀ ਪੀਰੀਅਡ 'ਚ ਪਹਿਲੇ ਸੈਗਮੈਂਟ ਤੋਂ ਬਾਅਦ ਜਿਹੜੇ ਮੈਸੇजेस ਨੇ, ਬਲਿਹਾਰ ਸਿੰਘ ਕੰਗ, T V eighty-four ਦੀ ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, Khalistan ਜ਼ਿੰਦਾਬਾਦ ਜੀ।
ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਸ ਪੰਡਾਲ, ਡਾਕਟਰ ਸਾਹਿਬ ਜੀ, ਵੈਰੀ ਗੁੱਡ ਜੌਬ, Khalistan ਜ਼ਿੰਦਾਬਾਦ। ਸ਼ੁਕਰੀਆ ਪੰਡਾਲ ਸਾਹਿਬ। ਅਨੀਸ ਸੱਤੀ, Khalistan ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਕਾਸਮ ਕੁਮਾਨ, ਪਾਕਿਸਤਾਨ ਜ਼ਿੰਦਾਬਾਦ, ਕਸ਼ਮੀਰ ਜ਼ਿੰਦਾਬਾਦ। ਬਹੁਤ ਸ਼ੁਕਰੀਆ ਕੁਮਾਨ ਸਾਹਿਬ। ਪਰਮਜੀਤ ਸਿੰਘ, ਹੈਪੀ ਮਿਲਾਦ ਉਲ ਨਬੀ ਟੂ ਆਲ ਮੁਸਲਿਮ ਫਰੈਂਡਸ। ਹੋਰ ਵੀ ਅ, ਸਾਡੇ ਬਹੁਤ ਸਾਰੇ ਦਰਸ਼ਕਾਂ ਨੇ ਜਿਹੜੇ ਸਾਡੇ ਮੈਸੇजेस ਕੱਲ੍ਹ ਦੇ ਆ ਰਹੇ ਸੀ, ਉਹਦੇ ਚ ਉਹਨਾਂ ਨੇ ਮੁਬਾਰਕਬਾਦ ਦਿੱਤੀ ਹੈ।
ਜੀ।
ਅ, ਜੀਤਾ ਸੰਦਰ, T V eighty-four good job, Khalistan ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਮਹਿੰਦਰਜੀਤ ਗਿੱਲ, ਅ, ਬਾਦਸ਼ਾਹ ਸਿੰਘ, ਬਸ਼ਰਤ ਮੁਹੰਮਦ, ਕਸ਼ਮੀਰ ਵਿਰਕ, ਕੁਲਜੀਤ ਸਿੰਘ, ਅ, ਇਹ ਸਾਰੇ ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਔਰ Khalistan ਜ਼ਿੰਦਾਬਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਅਜਮਲ ਰਫੀਕ, doctor Sahib, you have a vast knowledge, keep it up. ਬਹੁਤ ਬਹੁਤ ਸ਼ੁਕਰੀਆ ਅਜਮਲ ਸਾਹਿਬ। ਖਾਲਸਾ ਸਿੰਘ ਕੁਲਜੀਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਅਸੀਂ ਅ, ਅੱਜ ਦੇ ਇਸ਼ੂਜ਼ ਵੱਲ ਅ, ਮੁੜਦੇ ਹਾਂ।
ਜੀ।
ਅ, ਜਿਸ ਕਿਸਮ ਦਾ ਮਾਹੌਲ ਆਰ ਐਸ ਐਸ, ਬੀਜੇਪੀ ਔਰ ਉਹਨਾਂ ਨੇ ਸਿਰਜਿਆ ਹੋਇਆ, ਔਰ ਖਾਸ ਤੌਰ ਤੇ ਹੁਣ ਤਾਂ ਜਿਵੇਂ ਉਹ ਹੈ ਤਾਂ ਪੰਜਾਬੀ ਦਾ ਥੋੜ੍ਹਾ ਜਿਹਾ ਵਲਗਰ ਇੱਕ ਜਿਹੜਾ ਐਕਸਪ੍ਰੈਸ਼ਨ, ਪਰ ਇਹ ਹੁੰਦਾ ਹੈ ਵੀ ਅ, ਸਿਆਣਾ ਕਾਂ ਕਹਿੰਦੇ ਨੇ ਵੀ ਗੂੰ ਦੇ ਉੱਤੇ ਡਿੱਗਦਾ ਹੈ।
ਜੀ।
ਔਰ ਜਿਸ ਅੰਦਾਜ਼ ਦੇ ਵਿੱਚ ਇਹਨਾਂ ਨੇ ਡੀਮੋਨੇਟਾਈਜੇਸ਼ਨ ਦੇ ਥੱਲੇ ਪੰਜ ਸੌ ਹਜ਼ਾਰ ਦੇ ਨੋਟ ਬੰਦ ਕੀਤੇ, ਹੁਣ ਬੁ- ਬੁਰੀ ਤਰ੍ਹਾਂ ਕੜਿੱਕੀ 'ਚ ਫਸੇ ਹੋਏ ਨੇ।
ਜੀ।
ਔਰ ਜਿਹੜੇ ਪਹਿਲੀ ਸਟੇਜ ਤੇ ਉਹਨੂੰ ਬੜਾ ਮੋਦੀ ਹੁਣ ਬਲੈਕ ਮਨੀ ਖਤਮ ਕਰ ਦੇਗਾ ਔਰ ਬੜਾ ਇਸ ਕਿਸਮ ਦਾ ਵੀ ਕਰਦੇ ਸੀ, ਉਹ ਵੀ ਹੁਣ ਉਹਨਾਂ ਨੂੰ ਵੀ ਲੱਗ ਰਿਹਾ ਵੀ ਜਿਹੜੀ ਈਵਨ ਵਾਸਟ ਕੰਟਰੀ ਸਾਈਡ ਹੈ, ਸੱਠ ਪਰਸੈਂਟ ਲੋਕ ਉਹ ਨੇ ਜਿਨ੍ਹਾਂ ਕੋਲ ਬੈਂਕ ਖਾਤੇ ਹੀ ਨਹੀਂ ਨੇ।
ਜੀ ਜੀ।
ਔਰ ਕੰਟਰੀ ਸਾਈਡ ਪਿੰਡਾਂ ਦੇ ਵਿੱਚ ਕਿਹੜੇ ਬੈਂਕ ਤੇ ਕਿਹੜੇ ਏਟੀਐਮ ਨੇ? ਸੋ ਜਿਹੜਾ ਕਾਮਨ ਬੰਦਾ ਹੈ, ਜਿਹੜੇ ਵੱਡੇ ਸੀ ਉਹ ਤਾਂ ਹੁਣ ਜਿਹਨੇ ਹੋ ਰਿਹਾ ਜੀ ਫਲਾਣੀ ਥਾਂ ਰੇਡ ਹੋਇਆ, ਦੋ ਹਜ਼ਾਰ ਦੇ ਨੋਟ ਫੜੇ ਗਏ, ਜੇ ਦੋ ਹਜ਼ਾਰ ਸਰਕੂਲੇਸ਼ਨ 'ਚ ਨਹੀਂ ਆਏ ਤਾਂ ਬਲੈਕੀਆਂ ਨੇ ਪਹਿਲਾਂ ਕਰੋੜਾਂ ਦੇ ਵਿੱਚ ਜਿਹੜੇ ਨੇ ਉਹ ਇਕੱਠੇ ਕਰ ਲਏ ਨੇ।
ਤੇ ਪਹਿਲਾਂ ਬਣੇ ਹੋਏ ਨੇ, ਕਨਵਰਟ ਕਰਵਾ ਲਏ ਨੇ। ਜੀ।
ਸੋ ਕੁੱਲ ਮਿਲਾ ਕੇ ਇਹਨਾਂ ਨੂੰ ਹੁਣ ਨਜ਼ਰ ਨਹੀਂ ਆਉਂਦਾ ਕਿ ਵੀ ਇਸ ਸਾਰੇ ਚੋਂ ਵੀ ਕਿਵੇਂ ਨਿਕਲਣ, ਕਿਉਂਕਿ ਇਹ ਗੱਲ ਹੁਣ ਆਮ ਕਹਿਣ ਲੱਗ ਗਏ ਨੇ ਕਿ ਵੀ ਇਹ ਨੋਟਬੰਦੀ ਬੀਜੇਪੀ ਦੀ ਨਸਬੰਦੀ ਬਣ ਜਾਏਗੀ, ਕਿਉਂਕਿ ਐਮਰਜੈਂਸੀ ਦੇ ਵੇਲੇ ਸ- ਸੰਜੇ ਗਾਂਧੀ ਨੇ ਜਿਹੜਾ ਜ਼ਬਰਦਸਤੀ ਨਸਬੰਦੀ ਫੈਮਿਲੀ ਪਲੈਨਿੰਗ ਦੇ ਨਾਂ ਥੱਲੇ ਕੀਤੀ, ਔਰ ਜਦੋਂ ਐਮਰਜੈਂਸੀ ਟੁੱਟੀ, ਸਭ ਤੋਂ ਵੱਡਾ ਕਾਰਨ ਜਿਹੜਾ ਸੀ ਕਾਂਗਰਸ ਦੀ ਬਦਨਾਮੀ ਦਾ ਉਹੀ ਹੋਇਆ ਕਿ ਵੀ ਜ਼ਬਰਦਸਤੀ ਕੀਤਾ।
ਜੀ।
ਉਹਨਾਂ ਨੇ ਕਿਹਾ ਜੀ ਵੀ ਇਹ ਜਿਹੜਾ ਕਾਂਗਰਸ ਦੀ ਹਾਰ ਦਾ ਕਾਰਨ ਜੇ ਨਸਬੰਦੀ ਸੀ ਤੇ ਇਹਨਾਂ ਦਾ ਨੋਟਬੰਦੀ ਬਣੇਗਾ।
ਜੀ।
ਪਰ ਇਸ ਨੂੰ ਹੁਣ ਇਹਨਾਂ ਨੂੰ ਲੱਗਦਾ ਵੀ ਇਹਨੂੰ ਡਾਈਵਰਟ ਕਿਵੇਂ ਕਰੀਏ, ਔਰ ਡਾਈਵਰਸ਼ਨ ਦੇ ਵਿੱਚ ਇੱਕ ਤਾਂ ਜ਼ਾਹਰ ਹੈ ਵੀ ਪਹਿਲਾਂ ਇਹਨਾਂ ਨੇ ਜਦੋਂ ਕਸ਼ਮੀਰ ਦੇ ਵਿੱਚ ਫਰੀਡਮ ਸਟਰਗਲ ਪੂਰੇ ਜ਼ੋਰ ਨਾਲ ਸੀ, ਉਦੋਂ ਡਾਈਵਰਟ ਕਰਨ ਲਈ ਉੜੀ ਤੇ ਉਸ ਤੋਂ ਪਹਿਲਾਂ ਦੀਨਾ ਨਗਰ, ਪਠਾਨਕੋਟ, ਇਸ ਕਿਸਮ ਦਾ ਚੱਲ ਰਿਹਾ ਸੀ।
ਜੀ।
ਹੁਣ ਕਠੂਏ ਦੇ ਵਿੱਚ ਇੱਕ ਫੰਕਸ਼ਨ ਦੇ ਵਿੱਚ ਰਾਜਨਾਥ ਸਿੰਘ ਗਿਆ, ਭਾਰਤ ਦਾ ਹੋਮ ਮਿਨਿਸਟਰ, ਔਰ ਉੱਥੇ ਜਾ ਕੇ ਉਹ ਥ੍ਰੈਟ ਕਰ ਰਿਹਾ ਹੈ। ਉੱਥੇ ਕਹਿ ਰਿਹਾ ਹੈ ਕਿ ਜੀ ਅਸੀਂ ਪਾਕਿਸਤਾਨ ਨੂੰ ਪਹਿਲਾਂ ਦੋ ਹਿੱਸਿਆਂ 'ਚ ਤੋੜਿਆ, ਜੇ ਪਾਕਿਸਤਾਨ ਨੇ ਦਹਿਸ਼ਤਗਰਦੀ ਨਾ ਛੱਡੀ ਤੇ ਅਸੀਂ ਇਹਨੂੰ ਦਸ ਹਿੱਸਿਆਂ 'ਚ ਤੋੜ ਦਿਆਂਗੇ। ਹੁਣ ਜ਼ਾਹਰ ਹੈ ਕਿ ਵੀ ਇਹ ਇਹਨਾਂ ਦਾ ਖੁਦ ਮੰਨਣਾ ਹੈ, ਔਰ ਮੋਦੀ ਨੇ ਇਹ ਗੱਲ ਬੰਗਲਾਦੇਸ਼ ਦੇ ਵਿੱਚ ਜਾ ਕੇ ਢਾਕੇ 'ਚ ਖਲੋ ਕੇ ਕਹੀ ਸੀ ਜੀ ਅਸੀਂ ਮਦਦ ਕੀਤੀ।
ਜੀ।
ਸੋ ਜਦੋਂ ਤੁਸੀਂ ਇੰਟਰਨੈਸ਼ਨਲ ਕਾਨੂੰਨਾਂ ਨੂੰ, ਇੰਟਰਨੈਸ਼ਨਲ ਨਾਰਮਸ ਨੂੰ, ਟ੍ਰੀਟੀਜ਼ ਨੂੰ ਫਲਾਊਟ ਕਰਨ ਦੀ ਗੱਲ ਦੇਖਦੇ ਹੋ, ਤੇ ਜ਼ਾਹਰ ਹੈ ਕਿ ਭਾਰਤ ਨੇ ਸਭ ਤੋਂ ਪਹਿਲਾਂ ਇਸ ਕਿਸਮ ਦਾ ਰਵੱਈਆ ਖੁੱਲ੍ਹੇਆਮ, ਔਰ ਇਹ ਇਕੱਲਾ ਇਕਹੱਤਰ ਬਹੱਤਰ 'ਚ ਨਹੀਂ, ਉਸ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਐਗਰੈਸ਼ਨ ਕਰਕੇ ਗੋਆ ਉੱਨੀ ਸੌ ਸੱਠ ਦੇ ਵਿੱਚ ਲਿਆ, ਜਿਹੜੀ ਕਿ ਪੁਰਤਗਾਲ ਦੀ ਕਾਲੋਨੀ ਸੀ।
ਜੀ।
ਉਸ ਤੋਂ ਪਹਿਲਾਂ ਉੱਨੀ ਸੌ ਅਠਤਾਲੀ ਦੇ ਵਿੱਚ ਸਤੰਬਰ ਦੇ ਵਿੱਚ ਹੈਦਰਾਬਾਦ ਦੇ ਉੱਤੇ ਫੌਜ ਚੜ੍ਹਾਈ, ਔਰ ਕੁੱਲ ਮਿਲਾ ਕੇ ਜਿਹੜੀ ਔਰ ਸਿੱਕਮ ਜਿਸ ਤਰੀਕੇ ਨਾਲ ਅਨੈਕਸ ਕੀਤਾ, ਭਾਰਤ ਦਾ ਹਿੱਸਾ ਬਣਾਇਆ। ਸੋ ਕੁੱਲ ਮਿਲਾ ਕੇ ਉੱਨੀ ਸੌ ਇਕਹੱਤਰ 'ਚ ਤਾਂ ਖੁੱਲ੍ਹੇਆਮ ਜਿਹੜਾ ਮੁਕਤੀ ਵਾਹਿਨੀ ਇਹਨਾਂ ਦੀ ਕ੍ਰੀਏਟ ਕੀਤੀ ਹੋਈ ਸੀ।
ਜੀ।
ਹੁਣ ਔਰ ਆਲਰੇਡੀ ਜੇ ਇਹਨੇ ਕਿਹਾ, ਕਈ ਵਾਰੀ ਇਹ ਹੁੰਦਾ, ਇਹਨੂੰ ਕਹਿੰਦੇ ਨੇ ਫਰੂਡੀਅਨ ਸਲਿੱਪ, ਕਿ ਮੂੰਹ ਚੋਂ ਨਿਕਲਦਾ। ਔਰ ਜਿਹੜਾ ਇਸ ਵੇਲੇ ਅਮਲੀ ਇਹ ਧਮਕੀ ਨਹੀਂ ਹੈ ਕਿ ਵੀ ਅਸੀਂ ਕਰਾਂਗੇ, ਆਲਰੇਡੀ ਜੋ ਕੁਛ ਇਹ ਪਾਕਿਸਤਾਨ ਦੇ ਵਿੱਚ ਜਿਸ ਕਿਸਮ ਦਾ ਇਹਨਾਂ ਦਾ ਨੈਟਵਰਕ ਹੈ, ਜਿਸ ਕਿਸਮ ਦਾ ਇੰਟੈਲੀਜੈਂਸ ਏਜੰਸੀਆਂ ਦਾ ਜਾਲ ਹੈ, ਇਕੱਲਾ ਸਿਰਫ ਇਹ ਮੋਟੇ-ਮੋਟੇ ਸਿੰਧ, ਬਲੋਚਿਸਤਾਨ ਜਾਂ ਹੁਣ ਈਵਨ ਆਜ਼ਾਦ ਕਸ਼ਮੀਰ ਦੇ ਵਿੱਚ ਵੀ ਮੈਂ ਕੱਲ੍ਹ ਹੀ ਦੇਖ ਰਿਹਾ ਸੀ ਕਿ ਉੱਥੇ ਕੋਈ ਖੜ੍ਹਾ ਕੀਤਾ ਹੈ, ਉਹਦਾ ਕੋਈ ਬਿਆਨ ਸੀ ਕਿ ਜੀ ਇੱਥੋਂ ਬੰਦ ਕਰੋ ਭੇਜਣੇ, I S I ਇੱਕ ਕਰੋੜ ਰੁਪਈਆ ਦਿੰਦੀ ਹੈ ਜਿਹੜਾ ਉਹ ਬਾਰਡਰ ਕ੍ਰਾਸ ਕਰਦਾ ਔਰ ਦੂਸਰਾ। ਸੋ ਮਤਲਬ ਇਹ ਹੈ ਵੀ ਜਿਹੜਾ ਆਜ਼ਾਦ ਕਸ਼ਮੀਰ ਦੇ ਵਿੱਚ ਅੱਗੇ ਕਦੇ ਕੋਈ ਇਸ ਕਿਸਮ ਦੀ ਖਬਰ ਨਹੀਂ ਸੀ, ਹੈ ਹੀ ਨਹੀਂ ਸੀ, ਕਿਉਂਕਿ ਲੋਕ ਉੱਥੇ ਜਿਹੜੇ ਨੇ ਸੰਤੁਸ਼ਟ ਨੇ। ਜੇ ਉੱਥੇ ਲੋਕ ਹੋਣ ਤਾਂ ਫਿਰ ਜਿਵੇਂ ਇੰਡੀਅਨ ਆਕੂਪਾਈਡ ਕਸ਼ਮੀਰ ਦੇ ਵਿੱਚ ਮੂਵਮੈਂਟ ਹੈ, ਮੂਵਮੈਂਟ ਵੀ ਹੁੰਦੀ।
ਜੀ।
ਪਰ ਜਦੋਂ ਦਾ ਮੋਦੀ ਨੇ ਆਪਣੇ ਲਾਲ ਕਿਲ੍ਹਾ ਐਡਰੈਸ ਦੇ ਵਿੱਚ ਇਹ ਗੱਲ ਕੀਤੀ ਹੈ, ਹੁਣ ਕੋਈ ਨਾ ਕੋਈ ਖਬਰ ਭਾਰਤੀ ਮੀਡੀਆ 'ਚ ਆਜ਼ਾਦ ਕਸ਼ਮੀਰ ਦੇ ਹਵਾਲੇ ਨਾਲ ਵੀ ਹੁੰਦੀ ਹੈ। ਬਲੋਚਿਸਤਾਨ ਦਾ ਤਾਂ ਕੁਲਭੂਸ਼ਣ ਜਾਧਵ ਇਹਨਾਂ ਦਾ ਫੜਿਆ ਗਿਆ, ਜ਼ਾਹਰ ਹੈ ਫੁੱਲ ਸਕੇਲ। ਔਰ ਵਿਦਨ ਵੀ ਜਦੋਂ ਇਹ ਦਸ ਟੁਕੜੇ ਕਰਨ ਦੀ ਗੱਲ ਕਰਦਾ, ਸੋ ਵਿਦਨ ਵੀ ਇਹ ਕੋਈ ਨਾ ਕੋਈ ਐਸੀ ਗੱਲ ਕਰ ਰਹੇ ਹੋਣਗੇ ਜਿਹਦੇ ਥੱਲੇ ਈਵਨ ਹੁਣ Punjab ਬਹੁਤ ਵੱਡਾ ਸੂਬਾ ਹੈ, ਸਾਊਥ Punjab ਹੈ, ਔਰ ਉਸ ਸਾਰੇ ਦੇ ਵਿੱਚ ਔਰ ਜਿਸ ਤਰੀਕੇ ਦੇ ਨਾਲ ਇਹ ਸਾਰਾ ਉੱਥੇ ਦੂਸਰੀਆਂ ਦਹਿਸ਼ਤਗਰਦ ਜਥੇਬੰਦੀਆਂ ਨੂੰ ਫਾਈਨੈਂਸ ਕਰਦੇ ਨੇ, ਸੋ ਕੁੱਲ ਮਿਲਾ ਕੇ ਇਹ ਇਹਨਾਂ ਦਾ ਏਜੰਡਾ ਹੈ ਔਰ ਇਹ ਇਸ ਦੇ ਉੱਤੇ ਕੰਮ ਹੋ ਰਿਹਾ।
ਜੀ।
ਪਰ ਚੰਗੀ ਗੱਲ ਹੈ ਵੀ ਬਹੁਤ ਵਾਰ ਤਾਂ ਇਹ ਹੁੰਦਾ ਵੀ ਇਹ ਬਿਆਨਬਾਜ਼ੀਆਂ ਕਰਦੇ ਨੇ, ਪਾਕਿਸਤਾਨ ਵਾਲਿਆਂ ਨੂੰ ਕਈ ਦਿਨ ਲੱਗ ਜਾਂਦੇ ਨੇ ਤੇ ਬੜਾ ਉਹ ਢਿੱਲਾ ਜਿਹਾ ਫਿਰ ਉਹਨਾਂ ਦਾ ਕੋਈ ਬਿਆਨ ਆਏਗਾ ਉਹਨਾਂ ਦੇ ਕਿਸੇ ਮਿਨਿਸਟਰ ਦਾ, ਉਹ ਟਿਟ ਫॉर ਟੈਟ ਨਹੀਂ ਹੁੰਦਾ। ਪਰ ਇਸ ਮੁੱਦੇ ਦੇ ਉੱਤੇ ਜਿਹੜਾ ਹੈ ਬੜਾ ਕਲੀਅਰਲੀ ਚੌਧਰੀ ਨਿਸਾਰ ਅਲੀ ਖਾਨ, ਜਿਹੜੇ ਪਾਕਿਸਤਾਨ ਦੇ ਹੋਮ ਮਿਨਿਸਟਰ ਨੇ, ਉਹਨਾਂ ਨੇ ਫੌਰਨ ਬਿਆਨ ਦਿੰਦਿਆਂ ਇਹ ਕਿਹਾ, ਉਹਨਾਂ ਨੇ ਕਿਹਾ ਕਿ ਵੀ ਤੁਸੀਂ ਜਿਹੜੇ ਖੁਦ ਦਹਿਸ਼ਤਗਰਦੀ ਦੀਆਂ ਨੀਤੀਆਂ ਨੂੰ ਲਾਗੂ ਕਰ ਰਹੇ ਨੇ, ਉਹ ਦਹਿਸ਼ਤਗਰਦੀ ਦੀ ਗੱਲ ਕਰ ਰਹੇ ਨੇ।
ਜੀ ਜੀ।
ਨਾਲ ਹੀ ਫਿਰ ਉਹਨਾਂ ਨੇ ਕਿਹਾ ਕਿ ਬੀਜੇਪੀ ਦੇ ਹੁੰਦਿਆਂ ਭਾਰਤ ਨੂੰ ਵੰਡਣ ਦੀ ਲੋੜ ਨਹੀਂ ਹੈ। ਉਹ ਇਹ ਤਾਂ ਇਹ ਕਹਿ ਰਿਹਾ ਨਾ ਕਿ ਜੀ ਭਾਰਤ ਨੂੰ, ਰਾਜਨਾਥ ਸਿੰਘ ਨੇ ਕਿਹਾ ਕਿ ਇਹ ਆਤੰਕਵਾਦ ਦੇ ਨਾਲ ਪਾਕਿਸਤਾਨ ਭਾਰਤ ਦੇ ਵਿੱਚ ਰਿਲੀਜੀਅਸ ਲਾਈਨ ਦੇ ਉੱਤੇ ਡਿਵੀਜ਼ਨ ਪੈਦਾ ਕਰ ਰਿਹਾ, ਧਾਰਮਿਕ ਤੌਰ ਦੇ ਉੱਤੇ ਭਾਰਤ ਨੂੰ ਵੰਡ ਰਿਹਾ।
ਜੀ।
ਹੁਣ ਇਹ ਤਾਂ ਇਵੇਂ ਹੀ ਹੈ ਕਿ ਵੀ ਅਗਦ ਪੜੈ ਸ਼ੈਤਾਨ ਵੇ ਲਾਲੋ, ਹਾਂਜੀ, ਕਿ ਵੀ ਜਿਹੜਾ ਸ਼ੈਤਾਨ ਹੈ ਉਹ ਰਿਲੀਜੀਅਸ ਸਕ੍ਰਿਪਚਰ ਪੜ੍ਹ ਰਿਹਾ ਜਾਂ ਕੁਰਾਨ ਸ਼ਰੀਫ ਦੀਆਂ ਆਇਤਾਂ ਪੜ੍ਹ ਰਿਹਾ ਜਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਰਿਹਾ।
ਤਾਂ ਵੇ ਲਾ ਲਓ।
ਹੁਣ ਜ਼ਾਹਰ ਹੈ, ਔਰ ਇਸ ਦੇ ਉੱਤੇ ਈਵਨ ਈਵਨ ਚੌਧਰੀ ਨਿਸਾਰ ਅਲੀ ਤੋਂ ਪਹਿਲਾਂ ਰਾਹੁਲ ਗਾਂਧੀ ਨੇ ਇਹਦੇ ਤੇ ਹੀ ਟੁੱਕ ਏ ਜਾਇਬ। ਉਹਨੇ ਕਿਹਾ ਉਹਨੇ ਕਿਹਾ ਕਿ ਜੀ ਜਿਨ੍ਹਾਂ ਦਾ ਬੇਸ ਹੀ ਧਰਮ ਦੇ ਉੱਤੇ ਵੰਡ ਦਾ ਹੋਏ, ਉਹ ਦੂਜਿਆਂ ਨੂੰ ਕਹਿ ਰਹੇ ਨੇ ਕਿ ਜੀ ਉਹ ਤੁਹਾਡੇ ਪਾਕਿਸਤਾਨ ਵਾਲੇ india ਨੂੰ ਰਿਲੀਜੀਅਸ ਲਾਈਨ ਤੇ ਡਿਵਾਈਡ ਕਰ ਰਹੇ ਨੇ। ਉਹਨਾਂ ਹਾਲ ਇਹ ਕੀਤਾ ਹੋਇਆ ਕਿ ਵੀ ਇਹ ਸਾਰੀ ਫਿਲਾਸਫੀ ਆਰ ਐਸ ਐਸ ਦੀ ਜਾਂ ਜਿਹਦੇ ਸਿਰ ਤੇ ਪਾਵਰ ਚਾਏ ਨੇ, ਜਿਹਨੂੰ ਵਰਤ ਕੇ ਬਾਬਰੀ ਮਸਜਿਦ ਢਾਣਾ, ਹਿੰਦੂਤਵਾ ਔਰ ਇਹ ਸਾਰੇ ਜਿਹੜੇ ਨੇ ਆਪਣੇ ਆਪ ਨੂੰ ਹਿੰਦੂਤਵਾ ਕਹਿਣ ਕੁਹਾਣ, ਔਰ ਜਿਸ ਕਿਸਮ ਦਾ ਕਦੇ ਗਊ ਮਾਸ ਦਾ ਇਸ਼ੂ, ਕਦੇ ਕੋਈ ਹੋਰ ਇਸ਼ੂ।
ਜੀ।
ਸੋ ਜਿਸ ਪਾਰਟੀ ਦੀ ਆਈਡੀਓਲੋਜੀ ਜਿਹੜੀ ਹੈ ਉਹ ਡਿਵੀਜ਼ਨ ਦੇ ਉੱਤੇ ਔਨ the religious lines, ਔਰ ਉਹ ਹੁਣ ਗੱਲ ਕਰ ਰਿਹਾ, ਉਹ ਪਾਕਿਸਤਾਨ ਨੂੰ ਕਹਿ ਰਿਹਾ ਕਿ ਜੀ ਪਾਕਿਸਤਾਨ ਭਾਰਤ ਨੂੰ ਰਿਲੀਜੀਅਸ ਲਾਈਨ ਤੇ ਡਿਵਾਈਡ ਕਰ ਰਿਹਾ। ਇਹਨਾਂ ਨੇ ਤਾਂ ਜੀਣ ਦਾ ਹਾਲ ਇਹ ਕੀਤਾ ਹੋਇਆ ਕਿ ਵੀ ਆ ਬੰਬਈ ਦੇ ਜਿਹੜੇ ਬਾਲੀਵੁੱਡ ਦੇ ਐਕਟਰ ਨੇ, ਆ ਸ਼ਾਹਰੁਖ ਖਾਨ ਕੱਲ੍ਹ ਪਰਸੋਂ ਉਹਨੂੰ ਰਾਜ ਠਾਕਰੇ ਨੂੰ ਮਿਲਿਆ, ਪਤਾ ਨਹੀਂ ਕਿਹੜੀ ਫਿਲਮ ਹੋਰ ਰਿਲੀਜ਼ ਹੋਣੀ ਹੈ, ਉਹ ਪਹਿਲਾਂ ਹੀ ਪੰਜ ਕਰੋੜ ਦੇ ਕੇ ਉਹਨੇ, ਜਿਹਦੇ ਚੋਂ ਇੱਕ ਪਾਕਿਸਤਾਨੀ ਐਕਟਰ ਸੀ, ਉਸ ਨੂੰ ਰਿਲੀਜ਼ ਕਰਾਉਣ ਲਈ ਪੰਜ ਕਰੋੜ ਦਿੱਤਾ। ਹੁਣ ਦੂਸਰੇ ਦੇ ਵਿੱਚ ਬੀਬੀ ਐਕਟਰੈਸ ਹੈ ਪਾਕਿਸਤਾਨ ਦੀ, ਹਾਲਾਂਕਿ ਇਹ ਉਹਨਾਂ ਨੇ ਕਿਹਾ ਰਾਜ ਨਾਰਾਇਣ ਜੀ ਮੇਰੇ ਨਾਲ ਇਹ ਪ੍ਰੋਮਿਸ ਕੀਤਾ ਹੈ ਜੀ ਫਿਲਮ ਦੀ ਪ੍ਰਮੋਸ਼ਨ ਲਈ ਉਹ ਬੀਬੀ ਨਹੀਂ ਆਏਗੀ ਇੱਥੇ।
ਜੀ।
ਔਰ ਦੂਸਰਾ ਪਰ ਉਹਦਾ ਜੇ ਪਹਿਲੀ ਦਾ ਪੰਜ ਕਰੋੜ ਦਾ ਸੌਦਾ, ਇਹਦਾ ਵੀ ਘੱਟੋ ਘੱਟ ਇੰਨਾ ਸੌਦਾ ਹੋਇਆ ਹੋਏਗਾ। ਸੋ ਕੁੱਲ ਮਿਲਾ ਕੇ ਇੱਥੇ ਤਾਂ ਪੈਰਲਲ ਹੁਣ ਜਿਹੜੀ ਹਕੂਮਤ ਉੱਥੇ ਚੀਨ ਨੂੰ ਕਹਿੰਦੇ ਆ ਜੀ ਲਸ਼ਕਰ ਤੋਇਬਾ ਤੇ ਪਾਬੰਦੀ ਲਵਾਓ ਤੁਸੀਂ, ਯੂ ਐਨ 'ਚ ਤੁਸੀਂ ਕਿਉਂ ਵੀਟੋ ਕਰਦੇ ਹੋ। ਹੁਣ ਆਹ ਬਾਲ ਠਾਕਰੇ ਦਾ ਜਿਹੜਾ ਸਾਰਾ ਹੀ ਇਹ ਕੋੜਮਾ, ਉਹਦਾ ਮੁੰਡਾ ਜਿਹੜਾ ਉਦੇ ਠਾਕਰੇ, ਔਰ ਇਹ ਰਾਜ ਇਹ ਪੈਰਲਲ ਗਵਰਨਮੈਂਟ ਨਹੀਂ ਰਨ ਕਰ ਰਹੇ ਤਾਂ ਕੀ ਕਰ ਰਹੇ ਨੇ?
ਜੀ
ਔਰ ਉਹਨਾਂ ਨੇ ਕਿਹਾ ਸੋਸ਼ਲ ਮੀਡੀਆ ਦੇ ਉੱਤੇ ਕਿ ਜੀ ਇਹ ਜਿਹੜਾ ਫਿਲਮ ਡਿਸਟ੍ਰੀਬਿਊਸ਼ਨ ਅਵਾਰਡ ਹੈ ਇਹਨੂੰ ਰਾਜ ਠਾਕਰੇ ਨੂੰ ਦਿੱਤਾ ਜਾਏ ਇਸ ਸਾਲ ਦਾ, ਕਿਉਂਕਿ ਉਹ ਡਿਸਾਈਡ ਕਰਦਾ, ਕੋਈ ਇਹਨਾਂ ਦੇ ਸੈਂਸਰ ਬੋਰਡ ਨਹੀਂ, ਕੋਈ ਲਾ ਐਂਡ ਆਰਡਰ ਨਹੀਂ, ਕੋਈ ਹਕੂਮਤ ਨਹੀਂ ਹੈ।
ਜੀ।
ਕੀ ਉੱਥੇ ਚੱਲਣਾ ਹੈ ਕੀ ਨਹੀਂ ਚੱਲਣਾ ਇਹ ਸ਼ਿਵ ਸੈਨਾ ਡਿਸਾਈਡ ਕਰਦੀ ਹੈ। ਹੁਣ ਜੇ ਤਾਂ ਪਾਕਿਸਤਾਨ ਦੇ ਵਿੱਚ ਕੋਈ ਦਮਦਾਰ ਨੀਤੀ ਵਾਲੇ ਹੋਣ ਉਹਨਾਂ ਨੂੰ ਇਹ ਕੇਸ ਲੈ ਕੇ ਜਾਣਾ ਚਾਹੀਦਾ ਹੈ ਕਿ ਸ਼ਿਵ ਸੈਨਾ ਔਰ ਆਰ ਐਸ ਐਸ, ਇਹਨਾਂ ਨੂੰ ਟੈਰਰਿਸਟ ਆਰਗੇਨਾਈਜੇਸ਼ਨਸ ਡਿਕਲੇਅਰ ਕਰੋ। ਹੁਣ ਜਦੋਂ ਤੱਕ ਤੁਸੀਂ ਡਿਫੈਂਸਿਵ ਹੀ ਰਹੋਗੇ, ਸਿਰਫ ਆਪਣੀਆਂ ਸਫਾਈਆਂ ਹੀ ਦੇਈ ਜਾਓਗੇ, ਤੇ ਉਹਦੇ ਚੋਂ ਕੁਝ ਨਹੀਂ ਨਿਕਲਣਾ ਹੈ। ਸੋ ਕੁੱਲ ਮਿਲਾ ਕੇ ਅਸੀਂ ਇਹ ਸਮਝਦੇ ਹਾਂ ਵੀ ਜਿਹੜੀ ਲਾਈਨ ਇਸ ਵੇਲੇ ਇਹਨਾਂ ਨੇ ਲਈ ਹੈ, ਇਹ ਤਕਰਾਰ ਔਰ ਉਸ ਟਕਰਾਅ ਨੂੰ ਛੱਡਣਾ ਨਹੀਂ ਚਾਹੁੰਦੇ ਔਰ ਉਸੇ ਨੂੰ ਹੀ ਇਹ ਰੜਕਣਾ ਚਾਹੁੰਦੇ ਨੇ। ਯੂਪੀ ਦੀਆਂ ਚੋਣਾਂ 'ਚ ਵੀ ਉਹਦਾ ਫਾਇਦਾ ਲੈਣਾ ਚਾਹੁੰਦੇ ਨੇ। ਆਉਣ ਵਾਲੇ ਢਾਈ ਸਾਲ ਆਲਰੇਡੀ ਮੋਦੀ ਨੂੰ ਹੋ ਗਏ, ਡਿਲੀਵਰ ਕੁਝ ਨਹੀਂ ਹੋਇਆ।
ਜੀ।
ਡਿਲੀਵਰ ਇਕਨੋਮੀ ਕਿੱਥੇ ਨੂੰ ਜਾ ਰਹੀ ਹੈ? ਥੱਲੇ ਨੂੰ। ਔਰ ਇਹਦੇ ਤੇ ਉਹਦੀ ਮਨਮੋਹਨ ਸਿੰਘ ਦੀ ਇੱਕ ਸਟੇਟਮੈਂਟ, ਹਾਲਾਂ ਉਹਨੂੰ ਅਸੀਂ ਕਦੇ ਕੋਟ ਨਹੀਂ ਕਰਦੇ ਕਿਉਂਕਿ ਉਹ ਵੀ ਇੱਕ ਸੋਨੀਆ ਗਾਂਧੀ ਦਾ ਜਿਹੜਾ ਉਹ ਸਟੂਜ ਦੇ ਤਰ੍ਹਾਂ ਹੀ ਉਹਨੇ, ਪਰ ਕਿਉਂਕਿ ਉਹਦਾ ਫੀਲਡ ਇਕਨੋਮਿਕਸ ਸੀ ਔਰ ਉਹਦਾ ਦਾ ਹਿੰਦੂ ਦੇ ਵਿੱਚ ਉਹਦਾ ਇੱਕ ਆਰਟੀਕਲ ਡੀਮੋਨੇਟਾਈਜੇਸ਼ਨ ਦੇ ਉੱਤੇ ਪਿਛਲੇ ਦਿਨਾਂ 'ਚ ਸੀ, ਉਹਦੇ 'ਚ ਉਹਨੇ ਇੱਕ ਸਟੇਟਮੈਂਟ ਦਿੱਤੀ ਜਿਹੜੀ ਬੜੀ ਵੈਲਿਡ ਹੈ। ਉਹਨੇ ਕਿਹਾ ਕਿ ਵੀ all cash is not black money and all black money is not hoarded in cash। ਮਤਲਬ ਇਹ ਹੈ ਕਿ ਜਿਹੜੀ, ਔਰ ਉਹਨੇ ਕਿਹਾ ਉਹਨੇ ਕਿਹਾ ਜੀ ਅੱਸੀ ਪਰਸੈਂਟ ਜਿਹੜੇ ਤੁਹਾਡੇ ਖੇਤਾਂ 'ਚ ਕੰਮ ਕਰਨ ਵਾਲੇ ਨੇ, ਤੁਹਾਡੇ ਫੈਕਟਰੀਆਂ 'ਚ ਦੂਜੇ, ਉਹਨਾਂ ਨੂੰ ਕੈਸ਼ ਪੇਮੈਂਟ ਹੁੰਦੀ ਹੈ, ਉਹਨਾਂ ਦਾ ਅਕਾਊਂਟ ਵੀ ਨਹੀਂ ਨੇ।
ਜੀ।
ਉਹਨਾਂ ਕੋਲ ਬਲੈਕ ਮਨੀ ਕਿੱਥੋਂ ਆ ਗਈ? ਉਹ ਤਾਂ ਵਿਚਾਰੇ ਜਿਹੜੇ ਉਹਨਾਂ ਦੀ ਸੇਵਿੰਗ ਹੈ, ਉਹ ਉਹਨਾਂ ਨੇ ਕੈਸ਼ ਲਿਆ, ਕੈਸ਼ 'ਚ ਰੱਖਿਆ। ਤੇ ਜਿਨ੍ਹਾਂ ਨੇ ਅਦਰਵਾਈਜ਼ ਜਿਹੜੇ ਹੋਲਡਿੰਗ ਕਰਦੇ ਨੇ, ਉਹ ਜਾਂ ਸਵਿਸ ਬੈਂਕਾਂ 'ਚ ਰੱਖਣਗੇ ਜਾਂ ਗੋਲਡ ਹੈ ਜਾਂ ਪ੍ਰਾਪਰਟੀ ਹੈ।
ਜੀ।
ਸੋ ਕੁੱਲ ਮਿਲਾ ਕੇ ਇਹ ਆਪਣੀ ਉਸ ਬੜੀ ਜਿਹੜੀ ਚਤਰਤਾ ਜਾਂ ਸਿਆਣਪ ਸੀ, ਉਹਦੇ 'ਚ ਫਸ ਗਏ ਨੇ। ਲੇਕਿਨ ਇਹਦੇ ਚੋਂ ਨਿਕਲਣ ਦੇ ਲਈ ਮੈਨੂੰ ਇਹ ਲੱਗਦਾ ਕਿ ਵੀ ਇਹਨਾਂ ਨੇ ਜਾਂ ਵੱਡੇ ਪੱਧਰ ਤੇ ਵਿਦਨ india ਰਾਇਟਿੰਗ ਕਰਵਾਉਣਗੇ, ਪਾਕਿਸਤਾਨ ਦੇ ਨਾਲ ਜਿਸ ਕਿਸਮ ਦਾ ਇਹਨਾਂ ਦੀਆਂ ਬਿਆਨਬਾਜ਼ੀਆਂ ਦੂਜੀਆਂ, ਇਹਨੂੰ ਵੀ ਪੌਟ ਨੂੰ ਜਿਹੜਾ ਬੋਇਲ ਰੱਖਣਗੇ। ਲੇਕਿਨ ਕੁੱਲ ਮਿਲਾ ਕੇ ਜਿਹੜੀ ਇਹਨਾਂ ਦੀ ਪਹਿਲੀ ਫੂਕ ਸੀ, ਹੁਣ ਸਰਜੀਕਲ ਸਟ੍ਰਾਈਕ ਦਾ ਨਾਂ ਨਹੀਂ ਲੈਂਦੇ, ਕਿਉਂਕਿ ਜਦੋਂ ਦਾ ਨਗਰੋਟਾ ਕਾਂਡ ਹੋਇਆ, ਜਿਹੜਾ ਕਿ ਲੋਕਲ ਉਹਨਾਂ ਦੇ ਜੁਝਾਰੂਆਂ ਨੇ ਕੀਤਾ, ਕਸ਼ਮੀਰੀਆਂ ਨੇ, ਔਰ ਦੋ ਮੇਜਰ ਔਰ ਉਹਨਾਂ ਦੇ ਪੰਜ ਕੇ ਸੱਤ ਸੋਲਜਰ ਮਾਰ ਦਿੱਤੇ।
ਜੀ।
ਪਹਿਲਾਂ ਦੱਸੇ ਨਾ ਕਿ ਵੀ ਨਾਨੀ ਯਾਦ ਕਰਾ ਦੀ, ਹੁਣ ਉੱਠ ਨਹੀਂ ਸਕਣਗੇ, ਉਹ ਜਿਹੜਾ ਸਾਰਾ ਪਾਰਟ ਹੈ ਉਹ ਜਾਂਦਾ ਲੱਗਾ। ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਕਿ ਵੀ ਪਾਕਿਸਤਾਨ ਦੇ ਵਿੱਚ ਇਸ ਮੁੱਦੇ ਦੇ ਉੱਤੇ ਜੇ india ਦੇ ਨਾਲ ਡੀਲ ਕਰਨਾ ਹੈ, ਡਿਫੈਂਸਿਵ ਸਟ੍ਰੈਟਜੀ ਵਰਕਆਊਟ ਨਹੀਂ ਹੋਣੀ। ਇਹ ਵੀ ਨਹੀਂ ਹੈ ਵੀ ਤੁਸੀਂ ਫੋਕੀਆਂ ਧਮਕੀਆਂ ਦਿਓ, ਲੇਕਿਨ ਕੇਸ ਆਰਐਸਐਸ ਤੋਂ ਵੱਡੀ ਕਿਹੜੀ ਦੁਨੀਆ ਦੀ ਵੱਡੀ ਆਰਗਨ ਦਹਿਸ਼ਤਗਰਦ ਜਥੇਬੰਦੀ ਹੋ ਸਕਦੀ ਹੈ?
ਜੀ।
ਜੋ ਵਰਤਾਰਾ ਸ਼ਿਵ ਸੈਨਾ ਕਰ ਰਹੀ ਹੈ, ਹੁਣ ਬਜਾਏ ਕਿ ਤੁਸੀਂ ਆਪਣੀਆਂ ਆਰਗੇਨਾਈਜੇਸ਼ਨਸ ਨੂੰ ਪ੍ਰੋਟੈਕਟ ਕਰਨ ਤੇ ਲੱਗੇ ਹੋਵੋ, ਤੁਸੀਂ ਫਰੰਟ ਖੋਲੋ, ਇਹਨਾਂ ਦੇ ਸਾਰੇ ਰਿਕਾਰਡ ਕੱਢੋ ਵੀ ਕਿੰਨੇ ਕਿੰਨੇ ਕੀ ਕੀ ਕੀਤਾ ਹੈ। ਔਰ ਬਾਲ ਠਾਕਰੇ ਨੇ ਕਦੇ ਵਰਡ ਮਿੰਸ ਨਹੀਂ ਕੀਤੇ। Punjab 'ਚ ਉਹਨਾਂ ਦੀ ਔਲਾਦ ਸ਼ਿਵ ਸੈਨਾ ਵਾਲਿਆਂ ਦੀ, ਉਹ ਜਦੋਂ ਕੋਈ ਸਿੱਖ ਕੰਮ, ਜੇ ਸਰਬੱਤ ਖਾਲਸਾ ਸੀ, ਉਹਨਾਂ ਨੇ ਹਾਈ ਕੋਰਟ ਚਲੇ ਗਏ ਸ਼ਿਵ ਸੈਨਾ ਜੀ, ਉਹਦੀ ਇਜਾਜ਼ਤ ਨਾ ਦਿਓ। ਕਦੇ ਕੋਈ ਕਰਦੇ ਨੇ, ਕੋਈ ਕੋਈ ਕਰਦੇ ਨੇ। ਸੋ ਇਹ ਸਾਰੀਆਂ ਹੀ ਹਿੰਦੂਤਵਾਦੀਆਂ ਜਿਹੜੀਆਂ ਇਹ ਆਫ ਸਪ੍ਰਿੰਗਸ ਨੇ ਬਹੱਤਰ ਦੇ ਕਰੀਬ, ਇਹਨਾਂ ਤੇ ਕੇਸ ਬਿਲਟ ਕਰੋ ਔਰ ਇਸ ਦੇ ਬਾਰੇ ਐਂਪਲ ਡਾਕੂਮੈਂਟੇਸ਼ਨ ਹੈ ਔਰ ਇਹ ਕਹੋ ਜੀ ਕਿ ਇਹਨਾਂ ਨੂੰ ਤੁਸੀਂ ਦਹਿਸ਼ਤਗਰਦ ਜਥੇਬੰਦੀ ਐਲਾਨੋ।
ਜੀ।
ਇਹ ਇਸ ਦਾ ਤਰੀਕਾ। ਸੋ ਮੈਂ ਸਮਝਦਾ ਵੀ ਚਲੋ ਘੱਟੋ ਘੱਟ ਚੌਧਰੀ ਨਿਸਾਰ ਅਲੀ ਨੇ ਪਹਿਲੀ ਵਾਰ ਵਿੱਚ ਚੌਵੀ ਘੰਟੇ ਦਾ ਟਾਈਮ ਨਹੀਂ ਪਾਇਆ, ਬਿਆਨ ਆਇਆ ਤੇ ਨਾਲ ਦੀ ਨਾਲ ਹੀ ਜਵਾਬ ਵੀ ਆਇਆ। ਸੋ ਇਹ ਸਾਡਾ ਅੱਜ ਦਾ ਓਪਨਿੰਗ ਇਸ਼ੂ ਹੈ।
ਜੀ, ਅੱਜ ਦਾ ਜੀ ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.